ਭਾਰਤ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਇੰਡੋਨੇਸ਼ੀਆ ਦੇ ਵਿੱਚ ਵੀ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਸੋ ਇਹ ਅਪਡੇਟਸ ਨੇ
ਜੀ। ਇੰਡੋਨੇਸ਼ੀਆ ਦੇ ਵਿੱਚ ਜਿਹੜੇ ਭੂਚਾਲ ਦੇ ਝਟਕੇ ਆਏ ਨੇ, ਉਹਨਾਂ ਦੀ ਤੀਬਰਤਾ 4.6 ਸੀ। ਇਹਦੇ ਨਾਲ ਹੀ ਭਾਰਤ ਦੇ ਅਰੁਣਾਚਲ ਪ੍ਰਦੇਸ਼ ਵਿੱਚ ਉੱਥੇ ਵੀ ਇਹ ਝਟਕੇ ਲੱਗੇ ਨਜ਼ਰ ਆਏ ਨੇ। ਇਹ ਤਾਂ ਨਹੀਂ ਹੈ ਕਿ ਇਹਨਾਂ ਦਾ ਕੋਈ ਆਪਸੀ ਸੰਬੰਧ ਹੋਵੇ, ਕਿਉਂਕਿ ਦੂਰੀ ਬਹੁਤ ਜ਼ਿਆਦਾ ਹੈ। ਜ਼ਮੀਨ ਦੇ ਹੇਠਾਂ ਜੇ ਨੇੜੇ ਨੇੜੇ ਹੋਵੇ, ਆਮ ਤੌਰ ਤੇ ਤੀਬਰਤਾ ਮੈਚ ਕਰ ਜਾਂਦੀ ਹੁੰਦੀ ਹੈ, ਪਰ ਇੱਥੇ ਤਾਂ ਦੂਰ ਹੈ। ਆਪਾਂ ਅੱਜ ਸਵੇਰੇ ਗੱਲ ਕੀਤੀ ਸੀ ਨਾ ਜਲਵਾਯੂ ਤਬਦੀਲੀ ਵਾਲੀ, ਇਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਮਨੁੱਖਤਾ ਵੱਲੋਂ ਕੁਦਰਤ ਦੇ ਨਾਲ ਛੇੜਛਾੜ, ਜਲਵਾਯੂ ਵਿੱਚ ਵੱਡੀ ਤਬਦੀਲੀ, ਲਗਾਤਾਰ ਵੱਧ ਰਹੇ ਪ੍ਰਦੂਸ਼ਣ, ਆਕਸੀਜਨ ਦੀ ਘਾਟ, ਇਹ ਤਮਾਮ ਚੀਜ਼ਾਂ ਨੇ ਜਿਹਦੇ ਕਾਰਨ ਇਹ ਜਲਵਾਯੂ ਤਬਦੀਲੀ ਆਉਂਦੀ ਨਜ਼ਰ ਆ ਰਹੀ ਹੈ। ਸੋ ਮੈਂ ਬੇਨਤੀ ਕਰਦਾ ਕਿ ਇਹ ਚੀਜ਼ ਜਿਹੜੀ ਅੰਤਰਰਾਸ਼ਟਰੀ ਪੱਧਰ ਦੀਆਂ ਸੰਸਥਾਵਾਂ ਖੋਜ ਕਰ ਰਹੀਆਂ ਨੇ, ਜੋ ਉਹਨਾਂ ਨੇ ਬਹੁਤ ਚਿਰ ਪਹਿਲਾਂ ਕਹਿ ਦਿੱਤਾ ਸੀ ਜਲਵਾਯੂ ਤਬਦੀਲੀ ਦੇ ਉੱਤੇ ਅਧਿਐਨ ਕੀਤਾ ਜਾਵੇ, ਔਰ ਹਰ ਸਾਲ ਦੇ ਕੁਝ ਵਿਸ਼ੇ ਵੀ ਹੁੰਦੇ ਨੇ। ਇਸ ਜਿਹੜਾ ਪਿਛਲੀ ਵਾਰ ਇਹਨਾਂ ਨੇ ਆਖਿਆ ਸੀ, ਉਹਦੇ ਵਿੱਚ ਇਹੋ ਹੀ ਆਖਿਆ ਸੀ ਕਿ ਵਿਸ਼ੇਸ਼ ਮਾਹਰਾਂ ਤੋਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਲਵਾਯੂ ਤਬਦੀਲੀ ਦੇ ਉੱਤੇ ਅਧਿਐਨ ਕਰਾਇਆ ਜਾਵੇ, ਇਹਦਾ ਅਸਲ ਕਾਰਨ ਕੀ ਹੈ।